ਦੋਸਤੋ, ਬਲੌਂਗੀ ਮੋਹਾਲੀ ਦੇ ਵਿੱਚ ਹੀ ਸਮਾਇਆ ਹੋਇਆ ਪਿੰਡ ਬਲੌਂਗੀ, ਉਹਦੇ ਵਿੱਚ ਸਿੱਖ ਅਜਾਇਬ ਘਰ ਹੈ। ਵੀਰ ਪਰਮਿੰਦਰ ਜੀ ਨੇ, ਜਿਨ੍ਹਾਂ ਦਾ ਹੌਸਲਾ ਦੇਖੋ, ਜਿਨ੍ਹਾਂ ਦੀ ਤਪੱਸਿਆ, ਲਗਨ ਜੋ ਦੇਖੋ, ਉਹਨਾਂ ਨੇ ਜੋ ਇੱਥੇ ਬਣਿਆ, ਜੋ ਬਣਾਇਆ, ਸਭ ਉਹ ਆਪਣੇ ਹੱਥਾਂ ਦੇ ਨਾਲ ਆਪਣੀ ਚੰਗੀ ਸੋਚ ਕਰਕੇ ਸਿੱਖ ਇਤਿਹਾਸ ਨੂੰ, ਸਿੱਖਾਂ ਬਾਰੇ, ਸਿੱਖ ਇਤਿਹਾਸ ਨੂੰ ਜਾਣਕਾਰੀ ਦਿੰਦੀਆਂ ਹੋਈਆਂ ਮੂਰਤੀਆਂ ਆਪਣੇ ਹੱਥੀਂ ਘੜੀਆਂ ਨੇ ਆਪਣੇ ਖਰਚੇ ਤੇ। ਬਹੁਤ ਵੱਡਾ ਦੁਖਾਂਤ ਹੈ ਕਿ ਮੈਂ ਵੀ ਇੱਥੇ ਆਇਆ ਅੱਜ, ਮੈਂ ਦੇਖਿਆ ਊਧਮ ਸਿੰਘ ਜੀ ਦਾ ਬੁੱਤ ਦੇਖੋ ਵੀ, ਦੇਖਿਆ ਕਿ ਅੱਜ ਐਤਵਾਰ ਦਾ ਦਿਨ ਹੈ। ਐਤਵਾਰ ਦੇ ਦਿਨ ਨੂੰ ਮੌਲਾਂ ਦੇ ਵਿੱਚ ਅੱਜ ਜਗ੍ਹਾ ਧਰਨ ਨੂੰ ਥਾਂ ਨਹੀਂ ਹੋਣੀ। ਆ ਮੁਗਲਾਂ ਵੱਲੋਂ ਸਿੱਖਾਂ ਤੇ ਕੀਤੇ ਹੋਏ ਅੱਤਿਆਚਾਰ ਦੀ ਮੂੰਹ ਬੋਲਦੀ ਤਸਵੀਰ ਦਿਖਾਈ ਗਈ ਹੈ ਕਿ ਕਿਵੇਂ ਬੰਦ-ਬੰਦ ਕਟਾਏ, ਕਿਵੇਂ ਖੋਪਰੀਆਂ ਤੇ ਚੜ੍ਹੇ ਤੇ ਕਿੰਨਾ ਤਰੀਕਿਆਂ ਨਾਲ ਛੋਟੇ-ਛੋਟੇ ਬਲੂੰਦਰਿਆਂ ਨੂੰ ਰੰਬਿਆਂ ਕਿਰਚਾਂ ਦੇ ਨਾਲ ਬਲੂੰਦਰਿਆ ਗਿਆ। ਇਹ ਸਭ ਹੱਥ ਨਾਲ ਬਣਾਈਆਂ ਹੋਈਆਂ ਵੀਰ ਜੀ ਦੀਆਂ ਕਲਾਕ੍ਰਿਤੀਆਂ ਨੇ, ਜੋ ਕੋਈ ਇੱਥੇ ਮੈਂ ਤੁਹਾਨੂੰ ਐਂਟਰ ਹੁੰਦੇ ਡਿਉਢੀ ਤੇ ਦਿਖਾਇਆ ਕਿ ਮੁਫਤ ਦਰਸ਼ਨ ਕੀਤੇ ਜਾਂਦੇ ਹਨ। ਮੁਫਤ ਦਰਸ਼ਨਾਂ ਵਾਸਤੇ ਵੀ ਸਾਡੇ ਕੋਲੇ ਜਗ੍ਹਾ ਨਹੀਂ। ਸਾਨੂੰ ਸਾਡੇ ਬੱਚਿਆਂ ਨੂੰ ਦੱਸਣ ਨੂੰ ਸਾਡੇ ਕੋਲੇ ਸ਼ਬਦ ਹੀ ਨਹੀਂ ਹੈਗੇ। ਸਾਡੇ ਬੱਚੇ ਇਹਨਾਂ ਚੀਜ਼ਾਂ ਨੂੰ ਦੇਖਦੇ ਨਹੀਂ, ਸਾਡੇ ਬੱਚੇ ਇਹਨਾਂ ਚੀਜ਼ਾਂ ਨੂੰ ਪਛਾਣਦੇ ਨਹੀਂ, ਸਾਡੇ ਬੱਚੇ ਇਹਨਾਂ ਚੀਜ਼ਾਂ ਤੱਕ ਪਹੁੰਚਦੇ ਨਹੀਂ। ਕਿਉਂ? ਕਿਉਂਕਿ ਅਸੀਂ ਉਹਨਾਂ ਨੂੰ ਇਹ ਚੀਜ਼ਾਂ ਦਿਖਾਉਣਾ ਹੀ ਨਹੀਂ ਚਾਹੁੰਦੇ। ਅਸੀਂ ਉਹਨਾਂ ਨੂੰ ਇਹ ਚੀਜ਼ਾਂ ਤੋਂ ਜਾਣੂ ਹੀ ਨਹੀਂ ਕਰਵਾ ਰਹੇ। ਬਹੁਤ ਵੱਡੀ ਏਕਤਾ ਦੀ ਮਿਸਾਲ, ਮੁਗਲ ਫੌਜੀਆਂ ਨੂੰ, ਮੁਗਲ ਲੜਾਕਿਆਂ ਨੂੰ ਵੀ ਪਾਣੀ ਪਿਲਾਇਆ ਜਾ ਰਿਹਾ ਮਸ਼ਕਾਂ ਰਾਹੀਂ ਤੇ ਜ਼ਖਮੀ ਖਾਲਸਿਆਂ ਨੂੰ ਵੀ ਉਸੇ ਮਸ਼ਕਾਂ ਰਾਹੀਂ ਪਾਣੀ ਪਿਲਾਇਆ ਜਾ ਰਿਹਾ। ਦੁਖਾਂਤ, ਦੁਖਾਂਤ ਕਿ ਨਾ ਅਸੀਂ ਦੇਖ ਕੇ ਰਾਜੀ ਹਾਂ, ਨਾ ਸਾਡੇ ਬੱਚਿਆਂ ਨੂੰ ਅਸੀਂ ਇਹ ਕੁਝ ਦੱਸ ਕੇ ਰਾਜੀ ਹਾਂ।
ਇਹ ਨੇ ਉਹ ਮਹਾਨ ਸ਼ਖਸੀਅਤ ਜਿਨ੍ਹਾਂ ਨੂੰ ਅਸੀਂ, ਮੈਂ, ਤੁਸੀਂ, ਸਰਕਾਰਾਂ ਨੇ, ਸਾਡੇ ਸਿਸਟਮ ਨੇ, ਸਾਡੇ ਕੁਰਸੀਆਂ ਤੇ ਬੈਠੇ ਹੋਏ ਵੱਡੇ ਵੱਡੇ ਲੋਕਾਂ ਨੇ ਅਣਡਿੱਠਾ ਕੀਤਾ ਹੋਇਆ, ਅਣਗੌਲਿਆ ਕੀਤਾ ਹੋਇਆ। ਤੇ ਮੈਂ ਭਾਈ ਸਾਹਿਬ ਨਾਲ ਗੱਲ ਕਰਾਂਗਾ। ਭਾਈ ਸਾਹਿਬ, ਤੁਹਾਡਾ ਨਾਮ ਜੀ?
ਹਾਂਜੀ, ਪਰਮਿੰਦਰ ਜੀ, ਪਰਮਿੰਦਰ ਸਿੰਘ।
ਪਰਮਿੰਦਰ ਸਿੰਘ।
ਹਾਂਜੀ।
ਇਹ ਜੋ ਬਣਾਇਆ ਤੁਸੀਂ, ਇਹ ਸਾਰਾ ਤੁਸੀਂ ਆਪਦੇ ਖਰਚੇ ਤੇ ਆਪਦੀ ਕਲਾਕ੍ਰਿਤੀ ਨਾਲ ਬਣਾਇਆ?
ਹਾਂਜੀ, ਮੈਂ ਤਕਰੀਬਨ 25 ਸਾਲ ਤੋਂ ਲੱਗਿਆ ਜੀ। ਵੈਸੇ ਮੈਂ ਸਕੂਟਰ ਮਕੈਨਿਕ ਰਿਹਾ ਜੀ ਪਹਿਲੇ।
ਜੀ, ਸਕੂਟਰ ਮਕੈਨਿਕੀ ਤੋਂ 25 ਸਾਲ ਆਪਦਾ ਕਮਾਈ ਵਾਲਾ ਪੇਸ਼ਾ ਛੱਡ ਕੇ ਤੁਸੀਂ ਇਸ ਸੇਵਾ ਭਾਵਨਾ ਦੇ ਵਿੱਚ ਆਏ, ਤਾਂ ਕੀ ਮਨ ਦੇ ਵਿੱਚ ਆਇਆ?
ਮੈਂ ਇੱਕ ਹੀ ਸੋਚਦਾ ਹੁੰਦਾ, ਸਿੱਖ ਧਰਮ 'ਚ ਇੰਨੀਆਂ ਕੁਰਬਾਨੀਆਂ ਹੋਈਆਂ ਨੇ।
ਜੀ।
ਸਾਡਾ ਇਤਿਹਾਸ ਵੀ ਜ਼ਿਆਦਾ ਪੁਰਾਣਾ ਨਹੀਂ, 400-500 ਸਾਲ ਪੁਰਾਣਾ ਇਤਿਹਾਸ ਹੈ।
ਜੀ।
ਪਰ ਸਾਡਾ ਪ੍ਰਚਾਰ ਨਾ ਹੋਣ ਕਰਕੇ ਸਾਡੇ ਬੱਚੇ ਵੀ ਇਤਿਹਾਸ ਨੂੰ ਨਹੀਂ ਜਾਣਦੇ।
ਕੀ ਤੁਸੀਂ ਮੰਨਦੇ ਹੋ ਵੀ ਇਹਦੇ ਵਿੱਚ ਕਿਤੇ ਨਾ ਕਿਤੇ, ਚਲੋ ਆਪਾਂ ਕਿਸੇ ਵਿਸ਼ੇਸ਼ ਨੂੰ ਨਾਮ ਨਹੀਂ ਲੈਂਦੇ, ਕਿਤੇ ਨਾ ਕਿਤੇ ਸਾਡੇ ਪੰਥ ਦੇ ਜੋ ਦਰਦੀ ਕਹਾਉਂਦੇ ਨੇ, ਜੋ ਸਾਡੇ ਪੰਥ ਦੇ ਮਾਲਕ ਕਹਾਉਂਦੇ ਨੇ, ਉਹਨਾਂ ਵੱਲੋਂ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਦੇ ਵਿੱਚ ਕਮੀ ਹੈ?
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ ਜੀ, ਕਿਉਂਕਿ ਆਪਣਾ ਜੋ ਇਤਿਹਾਸ ਹੈ ਨਾ ਜੀ, ਸਾਡੇ ਜੋ ਧਾਰਮਿਕ ਦੇ ਹੈਗੇ ਨੇ, ਜਿਹੜੇ ਧਾਰਮਿਕ ਪ੍ਰਚਾਰ ਕਰਦੇ ਨੇ, ਉਹ ਇਤਿਹਾਸ ਨੂੰ ਬੜਾ ਘੱਟ ਦੱਸਦੇ ਨੇ। ਕੋਈ ਹੋਇਆ ਹੈਗਾ, ਜੇ ਹੋਇਆ ਤਾਂ ਇਹਨੂੰ ਜ਼ਰੂਰ ਇਹਦਾ ਪ੍ਰਚਾਰ ਕਰਨਾ ਚਾਹੀਦਾ। ਮੈਂ ਸਮਝਦਾ ਇਸ ਤਰ੍ਹਾਂ ਮਿਊਜ਼ੀਅਮ ਵੀ ਬਣਨੇ ਚਾਹੀਦੇ ਨੇ ਜੀ, ਕਿਉਂਕਿ ਜਾਂ ਬੱਚਿਆਂ ਦਾ ਟਾਈਮ ਨਹੀਂ ਬੱਚਿਆਂ ਕੋਲ ਦੇਖਣ ਦਾ ਇਸ ਚੀਜ਼ਾਂ ਦਾ, ਪੜ੍ਹਾਈਆਂ 'ਚ ਹੈ ਨਹੀਂ ਇਹ।
ਨਹੀਂ, ਜਦੋਂ ਅਸੀਂ ਸਾਡੇ ਬੱਚਿਆਂ ਨੂੰ ਇਹੋ ਜਿਹੀਆਂ ਥਾਵਾਂ ਤੇ ਲੈ ਕੇ ਨਹੀਂ ਆਉਣਾ, ਜਦੋਂ ਅਸੀਂ ਸਾਡੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਦੱਸਣਾ ਹੀ ਨਹੀਂ, ਪੜ੍ਹਾਈਆਂ ਦੇ ਵਿੱਚ ਇਹ ਚੀਜ਼ਾਂ ਹੈ ਨਹੀਂ, ਤਾਂ ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਵੀ ਇਹ ਚੀਜ਼ਾਂ ਤੋਂ ਸਾਡੇ ਬੱਚੇ ਵਾਂਝੇ ਰਹਿ ਜਾਣਗੇ?
ਹਾਂਜੀ ਹਾਂ, ਬਿਲਕੁਲ। ਜਿਸ ਤਰ੍ਹਾਂ ਅਸੀਂ ਕਰ ਰਹੇ ਹਾਂ ਜੀ, ਕੋਈ ਇਸ ਤਰ੍ਹਾਂ ਦਾ ਪ੍ਰਚਾਰ ਕਰ ਹੀ ਨਹੀਂ ਰਿਹਾ ਤੇ ਬੱਚਿਆਂ ਨੂੰ ਕੀ ਪਤਾ ਇਸ ਚੀਜ਼ਾਂ ਦਾ? ਤੇ ਜੇ ਅਸੀਂ ਕੁਝ ਦਿਖਾਵਾਂਗੇ ਤਾਂ ਹੀ ਬੱਚਿਆਂ ਨੂੰ ਪਤਾ ਲੱਗੇਗਾ ਜੀ।
ਲਓ ਜੀ, ਮੇਰੀ ਬੇਨਤੀ ਹੈ, ਮੈਂ ਤੁਹਾਨੂੰ ਅੰਦਰੋਂ ਭਾਈ ਸਾਹਿਬ ਵੱਲੋਂ, ਜੋ ਕਿ ਸਕੂਟਰ ਮਕੈਨਿਕ ਦਾ ਕੰਮ ਕਰਦੇ ਸੀ, ਆਪਦੀ ਚੰਗੀ ਰੋਜੀ ਰੋਟੀ ਕਮਾ ਰਹੇ ਸੀ, ਪਰ ਫੇਰ ਵੀ ਸਿੱਖ ਧਰਮ ਨੂੰ ਯੋਗਦਾਨ ਦੇਣ ਵਾਸਤੇ ਉਹਨਾਂ ਨੇ ਆਪਣੇ ਹੱਥੀਂ ਕਲਾਕ੍ਰਿਤੀਆਂ ਬਣਾਈਆਂ ਆਪਣੇ ਖਰਚੇ ਤੇ, ਜਿਹਦੇ ਵਿੱਚ ਕੋਈ ਉਹਨਾਂ ਨੂੰ ਸਰਕਾਰੀ ਸਹਾਇਤਾ ਨਹੀਂ, ਕਦੇ ਉਹਨਾਂ ਕੋਲੇ ਪੰਥ ਦਾ ਕੋਈ ਬੰਦਾ ਆ ਕੇ ਉੱਪੜਿਆ ਨਹੀਂ, ਕਦੇ ਉਹਨਾਂ ਕੋਲੇ ਕਿਸੇ ਨੇ ਉਹਨਾਂ ਦੀ ਇਹ ਸਾਰ ਨਹੀਂ ਲਈ ਵੀ ਇਸ ਅਜਾਇਬ ਘਰ ਨੂੰ, ਇਹਦੇ ਵਿਸਥਾਰ ਵਾਸਤੇ ਅਸੀਂ ਭਾਈ ਤੁਹਾਡੇ ਨਾਲ ਰਲ ਕੇ ਕੋਈ ਸਾਰਥਕ ਕਦਮ ਚੱਕਦੇ ਹਾਂ। ਆਹ ਤੁਸੀਂ ਦੇਖ ਸਕਦੇ ਹੋ, ਜੋ ਅਸੀਂ ਇਤਿਹਾਸ ਦੇ ਵਿੱਚ ਪੜ੍ਹਿਆ, ਜੋ ਸਾਥੋਂ ਪਿਛਲਿਆਂ ਨੇ ਇਤਿਹਾਸ ਦੇ ਵਿੱਚ ਪੜ੍ਹਿਆ, ਮੰਨਦੇ ਹਾਂ ਅੱਜ ਇਤਿਹਾਸ ਦੇ ਵਿੱਚੋਂ ਇਹ ਚੀਜ਼ਾਂ ਗਾਇਬ ਨੇ। ਆਹ ਕਲਾਕ੍ਰਿਤੀਆਂ ਦੇਖੋ, ਬਹੁਤ ਪ੍ਰਸ਼ੰਸਾਜਨਕ ਨੇ, ਕੋਈ ਕਹਿ ਨਹੀਂ ਸਕਦਾ ਵੀ ਇਹ ਕਲਾਕ੍ਰਿਤੀ ਹੈ। ਵੈਸੇ ਤਾਂ ਕਿਸੇ ਵੀ ਕਲਾ ਦੇ ਵਿੱਚ ਕਿਸੇ ਵੀ ਕਿਸਮ ਦਾ ਨੁਕਸ ਨਹੀਂ। ਦੇਖੋ ਨੇਜਿਆਂ ਤੇ ਟੰਗੇ ਹੋਏ ਬੱਚੇ, ਇਹ ਉਹ ਸਿੱਖਾਂ ਨੂੰ ਦਰਸਾਉਂਦਾ ਜਿਨ੍ਹਾਂ ਸਿੱਖਾਂ ਨੇ ਆਪਣਾ ਬੰਦ-ਬੰਦ ਤਾਂ ਕਟਵਾ ਦਿੱਤਾ, ਜਿਹੜੇ ਸਿੱਖਾਂ ਨੇ ਆਪਣਾ ਸਭ ਕੁਝ ਕੁਰਬਾਨ ਕਰ ਦਿੱਤਾ, ਚਰਖੜੀਆਂ ਤੇ ਚੜ੍ਹੇ ਨੇ ਉਹ ਸਾਡੇ ਲਈ। ਪਰ ਅਸੀਂ ਉਹਨਾਂ ਲਈ ਕੀ ਕਰ ਰਹੇ ਹਾਂ? ਅਸੀਂ ਕਦੇ ਵੀ ਇਹ ਚੀਜ਼ ਤਾਂ ਸੋਚੀ ਨਹੀਂ ਤੇ ਨਾ ਹੀ ਕਦੇ ਕੁਝ ਕੀਤਾ। ਤੱਤੀ ਤਵੀ, ਉਬਲਦੇ ਦੇਗਿਆਂ ਦੇ ਵਿੱਚ ਬੈਠੇ ਗੁਰੂ ਸਾਹਿਬਾਨ, ਉਹਨਾਂ ਦੀਆਂ ਕਲਾਕ੍ਰਿਤੀਆਂ ਆ। ਤੁਸੀਂ ਬਲੌਂਗੀ ਦੇ ਵਿੱਚ ਇੰਟਰ, ਆਹ ਅਸਲੀ ਇਤਿਹਾਸ ਹੈ। ਆਪਣੇ ਕੰਡਾ ਵੱਜੇ ਨਾ, ਕੰਡਾ ਵੱਜੇ ਤੋਂ ਵੀ ਆਪਾਂ 2 ਦਿਨ ਬੈੱਡ ਤੋਂ ਨਹੀਂ ਉੱਠਦੇ। ਤੇ ਧੰਨ ਜਿਗਰੇ ਆ ਸ਼ੇਰਾਂ ਦੇ, ਧੰਨ ਜਿਗਰੇ ਇਹਨਾਂ ਦੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਸੀ ਆਪਣੇ ਖਾਤਰ ਕਿ ਸਾਡਾ ਮੁੱਲ ਪਊ। ਪਰ ਕੋਈ ਸਾਡੇ ਬੱਚੇ ਦੇ ਕੰਡਾ ਚੁੱਭੇ ਨਾ, ਅਸੀਂ ਚਾਰ ਜਣੇ, ਦਾਦਾ ਦਾਦੀ, ਪਿਓ, ਮਾਂ, ਹੋਰ ਆਂਢੀ ਗੁਆਂਢੀ, ਅਸੀਂ ਝੱਟ ਬੱਚੇ ਨੂੰ ਹਸਪਤਾਲ ਚੱਕ ਕੇ ਤੇ ਉਹ ਤੇ ਹੋ ਜਾਂਦੇ ਹਾਂ। ਤੇ ਧੰਨ ਆਹ ਮਾਵਾਂ ਦੇ ਜਿਗਰੇ, ਧੰਨ ਇਹਨਾਂ ਦੇ ਜਿਗਰੇ ਜਿਨ੍ਹਾਂ ਦੇ ਸਾਹਮਣੇ ਉਹਨਾਂ ਦੇ ਬਲੂੰਦਰਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਨੇਜਿਆਂ ਤੇ ਸ਼ਹੀਦ ਕੀਤਾ ਗਿਆ, ਖੋਪਰੀਆਂ ਚੀਰੀਆਂ ਗਈਆਂ, ਪਰ ਉਹਨਾਂ ਨੇ ਟਸ ਤੋਂ ਮਸ ਨਹੀਂ ਕੀਤੀ। ਉਹਨਾਂ ਨੇ ਮੁਗਲ ਸ਼ਾਸਕਾਂ ਦੀਆਂ ਹਾਮੀਆਂ ਦੇ ਵਿੱਚ ਹਾਮੀਆਂ ਨਹੀਂ ਭਰੀਆਂ। ਪਰ ਦੋਸਤੋ, ਬਹੁਤ ਦੁੱਖ ਹੁੰਦਾ, ਬਹੁਤ ਹੀ ਇਹ ਨਿੰਦਾਯੋਗ ਸਾਡੀ ਸੋਚ ਹੈ ਵੀ ਅਸੀਂ ਅਜਿਹੀਆਂ ਥਾਵਾਂ ਤੇ ਆਉਣਾ ਮੁਨਾਸਿਬ ਹੀ ਨਹੀਂ ਸਮਝਦੇ। ਇਹਨਾਂ ਥਾਵਾਂ ਤੇ ਕੀ ਬਾਈ ਜੀ ਸੋਨੂੰ ਕੋਈ ਕਦੇ ਕੋਈ ਮਾਲੀ ਸਹਾਇਤਾ ਜਾਂ ਕਦੇ ਕੋਈ ਸੱਜਣ ਪੁੱਜਿਆ?
ਵੈਸੇ ਤਾਂ ਜੀ ਅਸੀਂ ਥੋੜ੍ਹੇ ਬਹੁਤੇ ਪ੍ਰੋਗਰਾਮ ਇੱਥੇ ਕਰਾਉਂਦੇ ਰਹਿੰਦੇ, ਕਈ ਮੰਤਰੀ ਸਾਹਿਬ ਵੀ ਆ ਚੁੱਕੇ ਹੈ ਅਕਾਲੀਆਂ ਕਾਂਗਰਸ ਦੇ, ਪਰ ਕਈ ਵਾਰੀ ਅਨਾਉਂਸ ਕਰ ਜਾਂਦੇ ਨੇ, ਪਰ ਸਾਨੂੰ ਪੈਸਾ ਮਿਲਿਆ ਨਹੀਂ ਹੈਗਾ। ਇੱਕ ਦੋ ਮੰਤਰੀ ਥੋੜ੍ਹਾ ਬਹੁਤ ਹੈਲਪ ਕਰਕੇ ਗਏ ਨੇ, ਉਹ ਮਿਲੀ ਹੈ। ਬਾਕੀ ਹੋਰ ਮੰਤਰੀਆਂ ਨੇ ਕੋਈ ਹੈਲਪ ਅਨਾਉਂਸ ਜ਼ਰੂਰ ਕਰੀ ਹੈ, ਪਰ ਮਿਲੀ ਨਹੀਂ ਸਾਨੂੰ ਜੀ।
ਕੁੱਲ ਮਿਲਾ ਕੇ ਜੇ ਆਪਾਂ ਗੱਲ ਕਰਦੇ ਹਾਂ ਵੀ ਹਾਂ, ਦੇਖਣ, ਫੋਟੋਆਂ ਖਿਚਾਉਣ ਦੇ ਮਾਰੇ, ਦੇਖਣ ਦੇ ਮਾਰੇ ਜ਼ਰੂਰ ਆਏ ਨੇ, ਅਨਾਉਂਸ ਕਰਕੇ ਗਏ ਨੇ, ਪਰ ਵੀ ਇਹਦੇ ਕੋਈ ਉੱਤਮ ਉਪਰਾਲੇ ਵਾਸਤੇ, ਕੋਈ ਵਧੀਆ ਬਿਲਡਿੰਗ ਵਾਸਤੇ ਜਾਂ ਵਧੀਆ ਉਹਦੇ ਵਾਸਤੇ ਕੋਈ ਤੁਹਾਨੂੰ ਫੰਡ ਨਹੀਂ ਆਇਆ।
ਜੀ ਜੀ। ਹਾਂ, ਨਹੀਂ ਜੀ, ਹਾਂ ਬਿਲਕੁਲ ਜੀ। ਬਸ ਥੋੜ੍ਹੀ ਬਹੁਤ ਅਸੀਂ ਆਰਡਰ ਕਰ ਲੈਂਦੇ ਹਾਂ। ਇੱਥੇ ਅਸੀਂ ਗੋਲਕ ਲਗਾਈ ਹੋਈ ਹੈ, ਪਰ ਸੰਗਤ ਨਹੀਂ ਆਉਂਦੀ ਹੈਗੀ। ਕੋਈ ਫ੍ਰੀ ਰੱਖਿਆ ਹੋਇਆ, ਇਹਦਾ ਕੋਈ ਟਿਕਟ ਨਹੀਂ ਹੈਗਾ ਸੰਗਤ ਨਾਮ।
ਦੋਸਤੋ, ਇਦੋਂ ਵੱਡਾ ਦੁਖਾਂਤ ਸਾਡਾ ਕੀ ਹੋਊਗਾ ਕਿ ਮੌਲਾਂ ਦੇ ਵਿੱਚ ਜਾ ਕੇ ਤੁਸੀਂ ਪਹਿਲਾਂ ਤਾਂ ਗੱਡੀ ਦੇ ਪੈਸੇ ਦਿੰਦੇ ਹੋ, ਫਿਰ ਤੁਸੀਂ ਉੱਥੇ ਜਾ ਕੇ ਕਿਸੇ 2000 ਵਾਲੀ ਚੀਜ਼ ਦਾ ਤੁਸੀਂ 1999 ਰੁਪਏ ਦੇ ਕੇ ਦਿਖਾਇਓ, 1 ਰੁਪਈਆ ਤੱਕ ਨਹੀਂ ਛੋਟ ਹੋਊਗੀ।
ਹਾਂਜੀ।
ਤੇ ਇੱਥੇ ਫ੍ਰੀ ਦਰਸ਼ਨ ਦਿਦਾਰੇ, ਪਲੱਸ ਭਾਈ ਸਾਹਿਬ ਸਾਰਾ ਦਿਨ ਇੱਥੇ ਹਾਜ਼ਰ ਹੁੰਦੇ ਨੇ। ਹਰ ਇੱਕ ਤਸਵੀਰ ਨੂੰ ਵਿਸਥਾਰ ਦੇ ਨਾਲ ਬੱਚਿਆਂ ਨੂੰ, ਆਉਣ ਵਾਲੇ
ਕਈ ਵਾਰੀ ਅਨਾਉਂਸ ਕਰ ਜਾਂਦੇ ਨੇ, ਪਰ ਸਾਨੂੰ ਪੈਸਾ ਮਿਲਿਆ ਨਹੀਂ ਹੈਗਾ। ਇੱਕ ਦੋ ਮੰਤਰੀ ਥੋੜ੍ਹਾ ਬਹੁਤ ਹੈਲਪ ਕਰਕੇ ਗਏ ਨੇ, ਉਹ ਮਿਲੀ ਹੈ। ਬਾਕੀ ਹੋਰ ਮੰਤਰੀਆਂ ਨੇ ਕੋਈ ਹੈਲਪ ਅਨਾਉਂਸ ਜ਼ਰੂਰ ਕਰੀ ਹੈ, ਪਰ ਮਿਲੀ ਨਹੀਂ ਸਾਨੂੰ ਜੀ।
ਕੁੱਲ ਮਿਲਾ ਕੇ ਜੇ ਆਪਾਂ ਗੱਲ ਕਰਦੇ ਹਾਂ ਵੀ ਹਾਂ, ਦੇਖਣ, ਫੋਟੋਆਂ ਖਿਚਾਉਣ ਦੇ ਮਾਰੇ, ਦੇਖਣ ਦੇ ਮਾਰੇ ਜ਼ਰੂਰ ਆਏ ਨੇ, ਅਨਾਉਂਸ ਕਰਕੇ ਗਏ ਨੇ, ਪਰ ਵੀ ਇਹਦੇ ਕੋਈ ਉੱਤਮ ਉਪਰਾਲੇ ਵਾਸਤੇ, ਕੋਈ ਵਧੀਆ ਬਿਲਡਿੰਗ ਵਾਸਤੇ ਜਾਂ ਵਧੀਆ ਉਹਦੇ ਵਾਸਤੇ ਕੋਈ ਤੁਹਾਨੂੰ ਫੰਡ ਨਹੀਂ ਆਇਆ।
ਹਾਂ, ਨਹੀਂ ਜੀ, ਹਾਂ, ਬਿਲਕੁਲ ਜੀ। ਬਸ ਥੋੜ੍ਹੀ ਬਹੁਤ ਅਸੀਂ ਆਰਡਰ ਕਰ ਲੈਂਦੇ ਹਾਂ। ਇੱਥੇ ਅਸੀਂ ਗੋਲਕ ਲਗਾਈ ਹੋਈ ਹੈ, ਪਰ ਸੰਗਤ ਹੀ ਨਹੀਂ ਆਉਂਦੀ ਹੈਗੀ। ਕੋਈ ਫ੍ਰੀ ਰੱਖਿਆ ਹੋਇਆ, ਇਹਦਾ ਕੋਈ ਟਿਕਟ ਨਹੀਂ ਹੈਗਾ ਸੰਗਤ।
ਦੋਸਤੋ, ਹਾਂਜੀ, ਇਦੋਂ ਵੱਡਾ ਦੁਖਾਂਤ ਸਾਡਾ ਕੀ ਹੋਊਗਾ ਕਿ ਮੌਲਾਂ ਦੇ ਵਿੱਚ ਜਾ ਕੇ ਤੁਸੀਂ ਪਹਿਲਾਂ ਤਾਂ ਗੱਡੀ ਦੇ ਪੈਸੇ ਦਿੰਦੇ ਹੋ, ਫਿਰ ਤੁਸੀਂ ਉੱਥੇ ਜਾ ਕੇ ਕਿਸੇ 2000 ਵਾਲੀ ਚੀਜ਼ ਦਾ ਤੁਸੀਂ 1999 ਰੁਪਏ ਦੇ ਕੇ ਦਿਖਾਇਓ, 1 ਰੁਪਈਆ ਤੱਕ ਨਹੀਂ ਛੋਟ ਹੋਊਗੀ। ਤੇ ਇੱਥੇ ਫ੍ਰੀ ਦਰਸ਼ਨ ਦਿਦਾਰੇ, ਪਲੱਸ ਭਾਈ ਸਾਹਿਬ ਸਾਰਾ ਦਿਨ ਇੱਥੇ ਹਾਜ਼ਰ ਹੁੰਦੇ ਨੇ। ਹਰ ਇੱਕ ਤਸਵੀਰ ਨੂੰ ਵਿਸਥਾਰ ਦੇ ਨਾਲ ਬੱਚਿਆਂ ਨੂੰ, ਆਉਣ ਵਾਲਿਆਂ ਨੂੰ ਵਿਸਥਾਰ ਦੇ ਨਾਲ ਦੱਸਦੇ ਨੇ। ਪਰ ਦੁਖਾਂਤ ਇਹ ਹੈ ਕਿ ਆਹ ਮੈਂ ਤੁਹਾਨੂੰ ਦਿਖਾ ਰਿਹਾ ਹਾਲ, ਐਤਵਾਰ ਦਾ ਦਿਨ ਹੈ ਤੇ ਮੈਂ ਮਾਲ ਦੇ ਵਿੱਚ ਜਾ ਕੇ ਵੀਡੀਓ ਪਾਉਣੀ ਨਹੀਂ ਚਾਹੁੰਦਾ, ਕਿਉਂਕਿ ਉੱਥੇ ਰਸ਼ ਹੀ ਇੰਨਾ ਹੋਊਗਾ, ਵੀਡੀਓ ਬਣਨੀ ਨਹੀਂ। ਪਰ ਜਿੱਥੇ ਅੱਜ ਦੇ ਦਿਨ ਕੋਈ 10 ਮਿੰਟ, 20 ਮਿੰਟ ਕੋਈ ਟਾਈਮ ਕੱਢਣ ਦਾ ਹੀਲਾ ਉਹ ਕਿਸੇ ਨੇ ਨਹੀਂ ਕੀਤਾ, ਕੋਈ ਨਹੀਂ ਕਰਦਾ। ਭਾਈ ਸਾਹਿਬ, ਜੇ ਆਪਾਂ ਚਲੋ ਬਾਕੀ ਦਿਨਾਂ 'ਚ ਕੰਮਾਂ ਕਾਰਾਂ 'ਚ ਸ਼ਹਿਰੀ ਦੁਨੀਆ ਬਿਜ਼ੀ ਵਿਅਸਤ ਰਹਿੰਦੀ ਹੈ, ਤਾਂ ਆਮ ਦਿਨਾਂ ਦੇ ਵਿੱਚ ਜਾਂ ਐਤਵਾਰ ਦੇ ਦਿਨ ਵੀ ਕਦੇ ਕੋਈ ਪਰਿਵਾਰ ਜਾਂ ਕੋਈ ਉਹ ਕਿੰਨੇ ਕੁ ਪਰਿਵਾਰ ਆਉਂਦੇ ਨੇ?
ਮੈਂ ਸਮਝਦਾ ਜੇ ਆਪਾਂ ਸਿੱਖਾਂ ਦੀ ਗੱਲ ਕਰਦੇ ਨੇ ਜੀ, ਜੇ ਅਸੀਂ ਐਵਰੇਜ ਲਗਾਉਂਦੇ ਵੀ ਮਹੀਨੇ 'ਚ ਕਿੰਨੇ ਕੁ ਆਉਂਦੇ ਹੋਣਗੇ ਨੇ ਜੀ, ਮੇਰਾ ਖਿਆਲ ਵੀ 50-60 ਕੁ ਦੇ ਕਰੀਬ ਸਿੱਖ ਆਉਂਦੇ ਹੋਣੇ ਨੇ। ਜੇ ਪਰਿਵਾਰ ਦੀ ਗੱਲ ਕਰਦੇ ਹਾਂ ਤੇ ਪਰਿਵਾਰ ਤਾਂ 15-20 ਸ਼ਾਇਦ ਨਾ ਆਉਂਦੇ ਹੋਣ ਪੂਰੇ ਜੀ।
ਕਦੇ ਕੋਈ ਆਪਣੇ ਬੱਚਿਆਂ ਨੂੰ ਇਹ ਚੀਜ਼ ਦਿਖਾਉਣ ਸਿਖਾਉਣ ਲੈ ਕੇ ਆਇਆ?
ਹਾਂਜੀ, ਬਸ ਕਈ ਵਾਰੀ ਆ ਜਾਂਦੇ ਨੇ, ਆ ਵੀ ਜਾਂਦੇ ਨੇ, ਪਰ ਆਉਂਦੇ ਬੜੇ ਘੱਟ ਨੇ, ਬਹੁਤ ਥੋੜ੍ਹੇ ਨੇ। ਅੱਜ ਸੰਡੇ ਹੈ ਜੀ, ਤੇ ਮੇਰਾ ਖਿਆਲ ਤੁਸੀਂ ਤੀਸਰੇ ਕੁ ਹੈ ਜੀ ਜੋ ਪੰਜਾਬੀ ਉਰੇ ਪਹੁੰਚੇ ਹੈ ਇੱਥੇ। ਬਾਕੀ ਹੋਰ ਧਰਮਾਂ ਦੇ ਇੱਥੇ ਆ ਜਾਂਦੇ ਨੇ, ਫਿਰ ਸੈਲਫੀਆਂ ਵਗੈਰਾ ਲੈ ਜਾਂਦੇ ਨੇ।
ਆਹ ਦੇਖ ਲਓ ਦੁਖਾਂਤ, ਇਹ ਸਾਡੇ ਸਿੱਖ ਧਰਮ ਦਾ ਦੁਖਾਂਤ ਹੈ। ਸਾਡੇ ਸਿੱਖ ਧਰਮ ਦਾ ਕੋਈ ਪ੍ਰਚਾਰ ਨਹੀਂ, ਕੋਈ ਪ੍ਰਸਾਰ ਨਹੀਂ।
ਜੋ ਫਿਰ ਆਪਾਂ ਦੂਜਿਆਂ ਨੂੰ ਦੋਸ਼ ਦਿੰਦੇ ਹਾਂ ਵੀ ਜੀ, ਆਪਾਂ ਨਾਮ ਲੈ ਕੇ ਨਹੀਂ ਗੱਲ ਕਰਾਂਗੇ, ਵੀ ਫਲਾਨੇ ਸੰਘ ਨੇ ਜਾਂ ਫਲਾਨੇ ਕਿਸੇ ਨੇ ਸਾਡੇ ਤੇ ਹਮਲਾ ਕਰਿਆ, ਸਾਡੀ ਮਾਂ ਬੋਲੀ ਤੇ ਹਮਲਾ ਕਰਿਆ, ਸਾਡੇ ਇਤਿਹਾਸ ਨਾਲ ਛੇੜਛਾੜ ਹੋ ਰਹੀ ਹੈ। ਉਹ ਯਾਰ, ਉਹ ਕਿਉਂ ਹੁੰਦੀ ਹੈ? ਜਦੋਂ ਅਸੀਂ ਸਾਂਭਣਾ ਨਹੀਂ, ਅਸੀਂ ਉਹ ਕਿਤਾਬਾਂ ਕਦੇ ਘਰੇ ਨਹੀਂ ਲਿਆਂਦੀਆਂ, ਅਸੀਂ ਉਹ ਚੀਜ਼ਾਂ ਕਦੇ ਬੱਚਿਆਂ ਨੂੰ ਦੱਸੀਆਂ ਨਹੀਂ, ਉਹਨਾਂ ਦਾ ਜਦੋਂ ਇਹਨਾਂ ਪ੍ਰਤੀ ਕੋਈ ਜਾਣਕਾਰੀ ਨਹੀਂ, ਕੋਈ ਝੁਕਾਈ ਨਹੀਂ, ਤਾਂ ਸਾਰਾ ਕੁਝ ਹੀ ਹੋਊਗਾ। ਇਹ ਚੀਜ਼ਾਂ ਦਿਨ ਬ ਦਿਨ ਇਹ ਚੀਜ਼ਾਂ ਗਾਇਬ ਆਈਂ ਹੋਣਗੀਆਂ। ਕਿਉਂ ਹੋਣਗੀਆਂ? ਉਹਦੇ ਦੋਸ਼ੀ ਆਪਾਂ, ਉਹਦਾ ਦੋਸ਼ੀ ਕੋਈ ਹੋਰ ਨਹੀਂ ਹੈਗਾ, ਉਹਦੇ ਦੋਸ਼ੀ ਆਪਾਂ। ਜੇ ਆਪਾਂ ਕਹਿੰਦੇ ਨਾ ਵੀ ਸਿੱਖ ਧਰਮ ਦੇ ਵਿੱਚ ਬਹੁਤ ਕੁਝ ਉਲਟ ਫੇਰ ਹੋ ਰਹੀਆਂ ਨੇ, ਸਿੱਖ ਧਰਮ ਦੇ ਵਿੱਚ ਬਹੁਤ ਹੀ ਕੁਝ ਨਵਾਂ ਉਲੀਕਿਆ ਜਾ ਰਿਹਾ ਹੈ, ਤਾਂ ਉਹਦੇ ਕਸੂਰਵਾਰ ਉਹ ਕਰਨ ਵਾਲੇ ਨਹੀਂ, ਉਹਦੇ ਕਸੂਰਵਾਰ ਅਸੀਂ ਆ, ਉਹਦੇ ਕਸੂਰਵਾਰ ਸਿੱਖ ਧਰਮ ਦੇ ਰਾਖੇ ਨੇ, ਉਹਦੇ ਕਸੂਰਵਾਰ ਸਿੱਖ ਧਰਮ ਨੂੰ ਉਹਦਾ ਪ੍ਰਚਾਰ ਕਰਨ ਵਾਲੇ, ਉਹਦਾ ਪਸਾਰ ਕਰਨ ਵਾਲੇ, ਸਿੱਖ ਧਰਮ ਦੀ ਵਿਆਖਿਆ ਕਰਨ ਵਾਲੇ ਉਸ ਚੀਜ਼ ਦੇ ਦੋਸ਼ੀ ਨੇ। ਕਿਸੇ ਦੀ ਕੀ ਜੁਰਅਤ ਹੁੰਦੀ ਹੈ ਵੀ ਜੇ ਪਹਿਰਾ ਤਕੜਾ ਹੋਵੇ ਤਾਂ ਉਹ ਪਹਿਰਾ ਲੰਘ ਜਾਵੇ। ਸਾਡਾ ਦੋਸਤੋ ਪਹਿਰਾ ਹੀ ਹੈ ਨਹੀਂ। ਜਦੋਂ ਪਹਿਰਾ ਹੈ ਨਹੀਂ ਤਾਂ ਕੋਈ ਵੀ ਕਿਤੇ ਵੀ ਵੜ ਕੇ ਕੁਝ ਵੀ ਕਰ ਸਕਦਾ ਹੈ, ਕਿਸੇ ਵੀ ਸਾਡੇ ਚੀਜ਼ ਨਾਲ ਖਿਲਵਾੜ ਕਰ ਸਕਦਾ ਹੈ। ਤਾਂ ਮੈਂ ਅਖੀਰ ਦੇ ਵਿੱਚ ਬੇਨਤੀ ਕਰੂੰਗਾ ਭਾਈ ਸਾਹਿਬ ਵੱਲੋਂ ਵੀ, ਆਪਣੇ ਵੱਲੋਂ ਵੀ, ਕਿ ਕੋਈ ਟਿਕਟ ਨਹੀਂ ਲੱਗਦੀ, ਕੋਈ ਮੱਥਾ ਨਹੀਂ ਟੇਕਣਾ, ਕੋਈ ਸੋਥੋਂ ਪੈਸਾ ਨਹੀਂ ਮੰਗਿਆ ਜਾਊਗਾ। ਯਾਰ, ਇਹੋ ਜਿਹੀਆਂ ਥਾਵਾਂ ਤੇ ਆ ਕੇ ਤਾਂ ਬੱਚਿਆਂ ਨੂੰ ਦਿਖਾ ਦਿਓ, ਦੱਸ ਦਿਓ ਵੀ ਆਹ ਕੌਣ ਹੈ, ਮਨੀ ਸਿੰਘ ਕੌਣ ਹੈ, ਸਾਹਿਬਜ਼ਾਦੇ ਕਿਵੇਂ ਸ਼ਹੀਦ ਹੋਏ ਸੀ, ਉਹ ਛੋਟੀਆਂ ਛੋਟੀਆਂ ਜਿੰਦਾਂ ਕਿਉਂ ਕੁਰਬਾਨ ਹੋਈਆਂ, ਉਬਲਦੀਆਂ ਦੇਗਾਂ ਦੇ ਵਿੱਚ ਕਿਉਂ ਪਾਏ ਗਏ, ਚਰਖੜੀਆਂ ਦੇ ਵਿੱਚ ਸਿੰਘਾਂ ਨੂੰ ਕਿਉਂ ਦਿੱਤਾ ਗਿਆ, ਕਦੇ ਉਹ ਕਿਉਂ, ਆਪਦੇ ਬੱਚਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ। ਸਭ ਤੋਂ ਵੱਡਾ ਉਪਰਾਲਾ ਕਰਨ ਦੀ ਲੋੜ ਹੈ। ਜੇ ਤੁਹਾਨੂੰ ਚੰਗਾ ਲੱਗਦਾ, ਜੇ ਕੋਈ ਇਨਸਾਨ ਜਾਗਦੀ ਜ਼ਮੀਰ ਵਾਲਾ, ਜੇ ਕੋਈ ਸਿੱਖ ਭਾਈ ਵੀ ਇਸ ਵੀਡੀਓ ਨੂੰ ਦੇਖਦਾ ਹੈ, ਤਾਂ ਬੇਨਤੀ ਹੈ ਕਿ ਉਹਨੂੰ ਵੱਧ ਤੋਂ ਵੱਧ ਸ਼ੇਅਰ ਤੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਈ ਜਾਵੇ, ਤਾਂ ਜੋ ਕੋਈ ਉਹਦੇ ਨਾਲ ਕੋਈ, ਮੈਂ ਕੋਈ ਆਪਦੀ ਵੀਡੀਓ ਦੀ ਵਡਿਆਈ ਨਹੀਂ ਕਰਨਾ ਚਾਹੁੰਦਾ। ਮੈਂ ਚਾਹੁੰਦਾ ਕਿ ਭਾਈ ਪਰਵਿੰਦਰ ਸਿੰਘ ਦੇ ਕੀ
ਸਤਿ ਸ਼੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੌਕਾ ਮਿਲਿਆ, ਸਮਾਂ ਮਿਲਿਆ ਮੋਹਾਲੀਆ ਬਲੌਂਗੀ ਦੇ ਵਿੱਚ ਸਥਿਤ ਅਜਾਇਬ ਘਰ ਦੇਖਣ ਦਾ ਤੇ ਭਾਈ ਸਾਹਿਬ ਨਾਲ ਗੱਲਾਂ ਕਰਨ ਦਾ। ਭਾਈ ਸਾਹਿਬ ਦੀਆਂ ਗੱਲਾਂ ਇੱਕ ਚਪੇੜਾਂ ਸੀਗੀਆਂ। ਭਾਈ ਸਾਹਿਬ ਦੀਆਂ ਗੱਲਾਂ ਸਾਡੇ ਤੇ, ਮੇਰੇ ਤੇ, ਤੁਹਾਡੇ ਤੇ, ਲੋਕਾਂ ਤੇ, ਪ੍ਰਸ਼ਾਸਨ ਤੇ, ਸਰਕਾਰ ਤੇ, ਉਹਨਾਂ ਦਾ ਇੱਕ ਇੱਕ ਅੱਖਰ ਮੈਨੂੰ ਚਪੇੜ ਵਾਂਗੂ ਚੁਭਿਆ। ਕਿਉਂ? ਕਿਉਂਕਿ ਵੀਡੀਓ ਤੁਹਾਨੂੰ ਅੱਗੇ ਦਿਸੂਗੀ, ਉਸ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਕਿ ਇੱਕ ਇਨਸਾਨ ਆਪਦੀ ਰੋਜੀ ਰੋਟੀ ਛੱਡ ਕੇ 25 ਸਾਲਾਂ ਤੋਂ ਨਿਰੰਤਰ ਸਾਡੇ ਸਿੱਖ ਧਰਮ ਦੀਆਂ ਕਲਾਕ੍ਰਿਤੀਆਂ, ਸਾਡੇ ਸਿੱਖ ਧਰਮ ਦੇ ਬੁੱਤ ਬਣਾ ਕੇ ਸੀਮਿੰਟਡ ਤੇ ਆਪਦੇ ਪਰਿਵਾਰ ਦੇ ਵਿੱਚੋਂ ਹੀ ਉਹਨਾਂ ਦੇ ਬਸਤਰ ਵਗੈਰਾ ਤਿਆਰ ਕਰਾ ਕੇ ਬਹੁਤ ਹੀ ਸੁੰਦਰ ਤੇ ਅਦਭੁਤ ਅਜਾਇਬ ਘਰ ਬਣਾਇਆ ਹੋਇਆ। ਮੋਹਾਲੀ ਦੇ ਵਸਨੀਕੋ, ਚੰਡੀਗੜ੍ਹ ਦੇ ਵਸਨੀਕੋ, ਪੰਜਾਬ ਦੇ ਵਸਨੀਕੋ, ਕੀ ਤੁਹਾਨੂੰ ਇਸ ਜਗ੍ਹਾ ਦਾ ਪਤਾ ਹੈ? ਤੁਹਾਡਾ ਦੀਨ ਇਮਾਨ, ਦਿਲ ਤੇ ਹੱਥ ਧਰ ਕੇ ਸੋਚਿਓ ਵੀ ਕੀ ਤੁਹਾਡਾ ਇੱਥੇ ਆਉਣ ਦਾ ਫਰਜ਼ ਹੈ ਜਾਂ ਨਹੀਂ ਹੈ? ਕੀ ਇੱਥੇ ਕੋਈ ਸੇਵਾ ਲਾਉਣ ਦਾ ਤੁਹਾਡਾ ਫਰਜ਼ ਹੈ ਜਾਂ ਨਹੀਂ ਹੈ? ਇੱਥੇ ਬਣੀਆਂ ਹੋਈਆਂ ਕਲਾਕ੍ਰਿਤੀਆਂ ਸਾਡੇ ਸਿੱਖਾਂ ਤੇ ਹੋਏ ਤਸ਼ੱਦਦ ਨੂੰ, ਜੋ ਸਾਡੇ ਵਾਸਤੇ ਕੁਰਬਾਨ ਹੋਏ, ਜੋ ਸਾਡੇ ਵਾਸਤੇ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ, ਪਰ ਅਸੀਂ ਤਾਂ ਉਹਨਾਂ ਨੂੰ ਜਾਣਦੇ ਤੱਕ ਹੀ ਨਹੀਂ। ਅਸੀਂ ਨਹੀਂ ਜਾਣਦੇ, ਸਾਡੇ ਬੱਚੇ ਉਹਨਾਂ ਨੂੰ ਕਿੱਥੋਂ ਜਾਣਨਗੇ? ਸਾਡੇ ਬੱਚੇ ਉਹਨਾਂ ਨੂੰ ਕੀ ਜਾਣਨਗੇ ਵੀ ਇਹ ਕੌਣ ਹੈ, ਭਾਈ ਤਾਰੂ ਸਿੰਘ ਕੌਣ ਹੈ, ਭਾਈ ਮਨੀ ਸਿੰਘ ਕੌਣ ਸੀ? ਇਹਨਾਂ ਚੀਜ਼ਾਂ ਬਾਰੇ ਅਸੀਂ ਉਹਨਾਂ ਨੂੰ ਜਦੋਂ ਦੱਸ ਨਹੀਂ ਰਹੇ, ਉਹਨਾਂ ਨੂੰ ਦਿਖਾ ਨਹੀਂ ਰਹੇ, ਕਿਤਾਬਾਂ ਦੇ ਵਿੱਚੋਂ ਤਾਂ ਇਹ ਚੀਜ਼ਾਂ ਸਾਰੀਆਂ ਗਾਇਬ ਹੋ ਗਈਆਂ, ਪਰ ਜਿੱਥੇ ਕਿਤੇ ਕੁਛ ਕੋਈ ਚੀਜ਼ਾਂ ਬਣੀਆਂ ਨੇ, ਜਿੱਥੇ ਕੋਈ ਅਜਾਇਬ ਘਰ ਬਣੇ ਨੇ, ਘੱਟੋ ਘੱਟ ਉੱਥੇ ਤਾਂ ਪਹੁੰਚ ਜਾਓ, ਉੱਥੇ ਤਾਂ ਆ ਕੇ ਦੇਖੋ। ਲੋੜ ਹੈ ਇਸ ਅਜਾਇਬ ਘਰ ਨੂੰ ਸੰਭਾਲਣ ਦੀ, ਲੋੜ ਹੈ ਇਸ ਅਜਾਇਬ ਘਰ ਦੀ ਸਹਾਇਤਾ ਕਰਨ ਦੀ, ਜੋ ਅੱਜ ਆਪਦੇ ਖਰਚਿਆਂ ਖਣੋਂ ਵੀ ਜੂਝ ਰਿਹਾ ਏ। ਉਮੀਦ ਕਰਦਾ ਵੀ ਇਹ ਪੂਰੀ ਵੀਡੀਓ ਦੇਖਿਓ ਤੇ ਭਾਈ ਸਾਹਿਬ ਦੀ ਤੁਸੀਂ ਕਲਾਕ੍ਰਿਤੀਆਂ ਦਾ ਹੱਥ ਦੇਖਿਓ ਵੀ ਹੱਥ ਹੂਬਹੂ ਬਿਲਕੁਲ ਚਿੱਤਰ ਸਾਵੇਂ ਦੇ ਸਾਵੇਂ ਉਤਾਰੇ ਪਏ ਨੇ। ਪਰ ਦੁਖਾਂਤ ਹੈ, ਦੁਖਾਂਤ ਹੈ ਕਿ ਅੱਜ ਮੈਂ ਪਹਿਲਾਂ ਵੀ ਗੱਲ ਕਰਕੇ ਅੱਗੇ ਵੀ ਗੱਲ ਕੀਤੀ ਹੈ ਵੀ ਅੱਜ ਮੌਲਾਂ ਦੇ ਮੌਲ ਭਰੇ ਪਏ ਨੇ। ਜੇ ਕੋਈ ਬਿਨਾਂ ਖਰੀਦਦਾਰੀ ਤੋਂ ਬੰਦਾ ਮੁੜੂਗਾ ਨਾ, ਫਿਰ ਵੀ ਉਹ 1000 ਰੁਪਈਆ ਘੱਟੋ ਘੱਟ ਉੱਥੇ ਝੂਲਿਆਂ ਤੇ ਜਾਂ ਹੋਰ ਚੀਜ਼ਾਂ ਤੇ ਪੱਟ ਕੇ ਮੁੜੂਗਾ। ਪਰ ਅਸੀਂ ਇੱਥੇ 10 ਰੁਪਏ ਤੱਕ ਨਹੀਂ ਦੇ ਸਕਦੇ। ਕਿੱਧਰ ਨੂੰ ਜਾ ਰਹੇ ਹਾਂ ਅਸੀਂ? ਅਸੀਂ ਕਹਿੰਦੇ ਹਾਂ ਵੀ ਸਾਡਾ ਸਿੱਖ ਧਰਮ ਅਲੋਪ ਹੋ ਰਿਹਾ ਹੈ। ਉਹ ਬਾਈ, ਅਲੋਪ ਕੌਣ ਕਰ ਰਿਹਾ? ਅਸੀਂ ਕਰ ਰਹੇ ਹਾਂ, ਮੈਂ ਕਰ ਰਿਹਾ, ਤੁਸੀਂ ਕਰ ਰਹੇ ਹੋ।
ਮੈਂ ਵੀਡੀਓ ਨਹੀਂ ਬਣਾ ਸਕਿਆ। ਇੱਥੇ ਇੱਕ ਪਰਿਵਾਰ ਦੇਖਣ ਆਇਆ ਹੋਇਆ ਸੀ ਜ਼ਰੂਰ, ਤੇ ਉਹ ਪ੍ਰਵਾਸੀ ਪਰਿਵਾਰ ਸੀ। ਸ਼ਰਮ ਕਰੋ, ਸ਼ਰਮ ਚਾਹੀਦੀ ਹੈ ਸਾਨੂੰ ਵੀ। ਹੋਰ ਮੈਂ ਇਹਦੇ ਉੱਤੇ ਕੀ ਸ਼ਬਦ ਆਖਾਂ? ਮੈਂ ਬੇਨਤੀ ਕਰਦਾ ਕਿ ਸਾਰੀ ਵੀਡੀਓ ਦੇਖਿਓ, ਟਾਈਮ ਕੱਢ ਲਿਓ, ਕਦੇ ਕੋਈ ਚੰਗੀ ਚੀਜ਼, ਕਦੇ ਕੋਈ ਚੰਗੀ ਸੇਧ ਦੇਣ ਵਾਲੀ ਚੀਜ਼ ਜਾਂ ਕਿਸੇ ਯੋਗ ਬੰਦੇ ਦੀ ਸ਼ਲਾਘਾ ਵੀ ਕਰ ਦਿਆ ਕਰੋ। ਚੀਮੇ ਵਰਗਿਆਂ ਨੂੰ ਤੁਸੀਂ ਆਸਟ੍ਰੇਲੀਆ ਤੱਕ ਜਹਾਜ਼ਾਂ ਤੇ ਚੜ੍ਹਾਤਾ। ਆ ਲੰਡੂਆਂ ਪੁੱਛੋ ਨਾ ਕਿਹੋ ਜਿਹੀਆਂ ਕਿਹੋ ਜਿਹੀਆਂ ਗੰਦਮੰਦ ਵੀਡੀਓ ਨੂੰ ਤੁਸੀਂ ਸਟਾਰਾਂ ਦੇ ਸਟਾਰ ਬਣਾਤੇ, ਪਰ ਜੋ ਅਸਲ ਹੱਕਦਾਰ ਨੇ ਉਹਨਾਂ ਚੀਜ਼ਾਂ ਦੇ, ਜੋ ਅਸਲ ਉਹਨਾਂ ਚੀਜ਼ਾਂ ਦੇ ਯੋਗ ਨੇ, ਉਹਨਾਂ ਦਾ ਵੀ, ਮੈਂ ਨਹੀਂ ਕਹਿੰਦਾ ਉਹੋ ਜਿਹਾ ਕੁਛ ਨਾ ਦੇਖ ਲਓ, ਦੇਖ ਲਓ ਜੇ ਤੁਹਾਨੂੰ ਚੰਗਾ ਲੱਗਦਾ ਹੈ, ਪਰ ਜਿਹੜੀਆਂ ਚੀਜ਼ਾਂ ਸਾਡੀ ਹੋਂਦ ਨੇ, ਜਿਹੜੀਆਂ ਚੀਜ਼ਾਂ ਸਾਡਾ ਵਿਰਸਾ ਨੇ, ਉਹਨਾਂ ਵਾਸਤੇ ਵੀ ਕੁਛ ਕਰ ਲਓ। ਬੇਨਤੀ ਹੈ, ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਲੋਕਾਂ ਤੱਕ ਪਹੁੰਚੇ। ਤੇ ਭਾਈ ਸਾਹਿਬ ਦਾ ਸੁਪਨਾ, ਇਹਨਾਂ ਨੇ ਇੱਕ ਮਾਡਲ ਤਿਆਰ ਕੀਤਾ ਹੋਇਆ। ਆਓ ਰਲ ਮਿਲ ਕੇ ਉਸ ਮਾਡਲ ਨੂੰ ਪੂਰਾ ਕਰਨ ਦੇ ਲਈ ਇਹਨਾਂ ਦਾ ਆਪਾਂ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦਾ ਸਾਥ ਦਈਏ। ਜਿੰਨੀ ਕੁ ਜੋ ਜਿਵੇਂ ਜਿਵੇਂ ਸੇਵਾ ਕਰ ਸਕਦਾ ਹੈ, ਉਸ ਇਸ ਤਰੀਕੇ ਨਾਲ ਇੱਥੇ ਪਹੁੰਚੋ ਤੇ ਆਹ ਵੀਡੀਓ ਦੇਖੋ ਪੂਰੀ।